ਅਲਮਾਰੀ 'ਚ ਰੱਖੋ, ਮੇਰੀ ਨਵੀਂ ਪੈਂਟ ਹੈ।
ਦੇਖਿਓ ਕਿਤੇ ਨਵੀਂ ਪੈਂਟ ਤੇ ਅਲਮਾਰੀ 'ਚ ਰੱਖਣੀ ਹੈ। ਪਾਈ ਹੋਈ ਬੱਚੇ, ਇੱਕ ਵਾਰੀ ਬਾਹਰ ਕੱਢੋ, ਬਾਹਰ ਕੱਢੋ ਇਹਨੂੰ।
ਤੁਸੀਂ ਕੱਢ ਲਓ।
ਰੱਖੀ ਕਿਉਂ ਸੀ?
ਉਹ ਫਿਰ ਇੱਕਦਮ ਐਂ ਹੱਥ ਚੱਲ ਗਿਆ, ਹੁਣ ਬਾਹਰ ਸੁੱਟਣ ਕੱਢਣੀ। So guys, welcome to our new vlog. Morning the time ਹੋ ਗਿਆ, 6:45 ਹੋ ਗਏ ਨੇ ਤੇ ਮੇਰੀ ਵੈਨ ਆਉਣ ਵਾਲੀ ਹੈ ਤੇ ਮੈਂ ਰੈਡੀ ਹੋ ਗਈ ਹਾਂ, ਬੈਗ ਪੈਕ ਹੋ ਗਿਆ, ਟਿਫਨ ਰੈਡੀ ਹੋ ਗਿਆ, ਮੈਂ ਸਭ ਕੁਝ ਪੈਕ ਕਰ ਲਿਆ ਤੇ ਮੈਂ ਆਪਣੀ ਕੌਮ ਵੀ ਕਰ ਲਈ ਹੈ। ਤੇ ਹੁਣ ਤੁਹਾਨੂੰ ਦਿਖਣਗੇ ਮੰਮਾ ਵਲੌਗ 'ਚ, ਕਿਉਂਕਿ ਮੈਂ ਚੱਲੀ ਹਾਂ ਸਕੂਲ। ਤੇ ਅੱਜ ਦਾ ਵਲੌਗ ਆਪਾਂ ਮਾਰਨਿੰਗ ਤੋਂ ਹੀ ਸ਼ੁਰੂ ਕਰਦੇ ਹਾਂ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਹੁਣ ਬੁਲਾਈ ਹੈ।
ਤੇ ਬੋਲਤਾ ਸੀ। ਤੇ ਬਸ ਹੁਣ ਮੈਂ ਚੱਲਦੀ ਹਾਂ, ਮੇਰੀ ਇੱਕ ਦੋ ਨੋਟਬੁੱਕ ਪਾਉਣ ਵਾਲੀ ਹੈ ਬੈਗ 'ਚ, ਉਹ ਪਾਉਂਦੀ ਹਾਂ। ਤੇ ਹੋਰ ਕੀ ਰਹਿੰਦਾ ਸੀ? ਮੈਂ ਵਾਈਟ ਡਰੈਸ ਪਾਈ ਹੈ ਕਿਉਂਕਿ ਅੱਜ ਹੈ ਵੈਡਨਸਡੇ, ਵੈਡਨਸਡੇ ਤੇ ਸੈਟਰਡੇ ਨੂੰ ਵਾਈਟ ਡਰੈਸ ਪੈਂਦੀ ਹੈ। ਮੈਨੂੰ ਪਤਾ ਮੈਂ ਮੋਟੀ ਹੋ ਗਈ, ਨਾ ਲਿਖਿਓ ਕਿ ਦਮਨ ਮੋਟੀ ਹੋ ਗਈ।
ਨਹੀਂ ਨਹੀਂ, ਇੰਨਾ ਮੋਟਾ ਨਹੀਂ ਹੋਇਆ ਮੇਰਾ ਪੁੱਤ, ਠੀਕ ਹੈ, ਸੋਹਣਾ ਲੱਗਦਾ ਮੇਰਾ ਪੁੱਤ, ਬਹੁਤ ਸੋਹਣਾ ਲੱਗਦਾ।
ਅੱਜ ਅਸੈਂਬਲੀ ਹੈ, ਉਹ ਵੀ ਨਹੀਂ ਤਿਆਰ ਕੀਤੀ।
ਕਰ ਲਈ ਤਿਆਰ? ਕਿਉਂ ਨਹੀਂ ਕੀਤੀ?
ਕਲਾਸ ਜਾ ਕੇ ਤੁਸੀਂ ਤਾਂ ਮੰਗ ਲੂੰਗੀ, ਪੇਪਰ ਦੇਖ ਕੇ ਬੋਲੂੰਗੀ।
ਅੱਛਾ, ਠੀਕ ਹੈ। ਦਮਨ ਨੇ ਬੈਗ ਆਪਣਾ ਪੂਰਾ ਐਂ ਭਰਿਆ ਹੁੰਦਾ ਜਿਵੇਂ ਪਤਾ ਨਹੀਂ ਕੀ ਕੀ ਪਾਇਆ ਵਿੱਚ।
ਨਹੀਂ, ਅੱਜ ਤਾਂ ਕੁਛ ਨਹੀਂ ਪਾਇਆ।
ਭਾਰਾ ਹੀ ਬੜਾ ਹੁੰਦਾ ਤੇ।
ਮੰਮਾ ਉਹ
ਅੱਜ ਤਾਂ ਲਾਈਟ ਆ ਛੇਤੀ, ਇੱਕ ਬਾਂਹ ਨਾਲ ਚੱਕ ਲਿਆ। ਹਾਂ, ਪਾਣੀ ਵਾਲੀ ਬੋਤਲ ਮੈਂ ਕੱਲ੍ਹ ਵੀ ਕਿਹਾ ਸੀ ਬੱਚੇ ਲੈ ਕੇ ਜਾਓ ਤੁਸੀਂ, ਬਲੈਕ ਕਲਰ ਵਾਲੀ ਪਈ ਹੈ।
ਛੋਟਾ ਕਰੋ, ਨੀਚੇ ਲਮਕਦਾ ਰਹਿੰਦਾ।
ਉੱਥੇ ਪਈ ਬੋਤਲ ਬੇਟਾ ਇੱਕ ਮਿਲਟਨ ਦੀ ਸਟੀਲ ਦੀ ਜਿੱਥੇ।
ਮਾਈ ਘੜੀ।
ਓਹ ਮਾਈ ਘੜੀ, ਮਾਈ ਘੜੀ, ਮਾਈ ਵਾਚ ਹੀ ਕਹਿ ਦੇਣਾ ਸੀ ਹੁਣ, ਇੰਗਲਿਸ਼ ਬੋਲਣ ਲੱਗੀ ਹੈ ਤੇ। ਹੈਂ? ਬੋਤਲ ਲੈ ਲਓ ਪੁੱਤ, ਕਿਚਨ 'ਚ ਪਈ ਹੈ ਪਰਲੇ ਪਾਸੇ।
ਸ਼ੈਂਪੂ ਇੱਥੇ ਅਲਮਾਰੀ 'ਚ ਪਿਆ ਹੈ।
ਕੀ?
ਮੈਂ ਵਾਲ ਧੋਣ ਲਈ ਸ਼ੈਂਪੂ ਲੱਭਦੀ ਰਹੀ ਤੇ ਸ਼ੈਂਪੂ ਅਲਮਾਰੀ 'ਚ ਪਿਆ ਹੈ। ਮੈਂ ਪਾਣੀ 'ਚ ਹਰ ਵਾਰੀ ਸਿਰ ਪਾਣੀ ਪਾ ਕੇ
ਨਹੀਂ, ਐਂ ਪਾਣੀ ਨਹੀਂ ਧੋ ਕੇ ਆ ਗਿਆ? ਤੂੰ ਮੈਨੂੰ ਪੁੱਛ ਤਾਂ ਲੈਂਦਾ। ਉਹ ਉਦਣ ਪਤਾ ਨਹੀਂ ਕੀ ਹੋਇਆ ਸੀ, ਬੋਤਲ ਮੈਂ ਚੱਕ ਕੇ ਅਲਮਾਰੀ 'ਚ ਰੱਖਤੀ। ਉਹ ਵਾਸ਼ਰੂਮ 'ਚ ਰੱਖ ਉਧਰ ਚੱਕ ਕੇ। ਚਲ ਜਾ।
ਮੈਂ ਚੱਕਣ ਰੱਖ ਜਾਵਾਂ ਬਸ।
ਨਹੀਂ, ਮੈਂ ਰੱਖ ਦੇਣੀ ਆ, ਮੈਂ ਦੱਸਤਾ, ਮੈਂ ਕਿਹਾ ਮੈਂ ਭੁੱਲ ਗਈ, ਮੈਂ ਅੱਜ ਹੀ ਕੱਢ ਕੇ ਰੱਖ। ਹਾਂ, ਕੰਘੀ ਚੋਂ ਵਾਲ ਕੱਢੋ। ਉਧਰੋਂ ਬੋਤਲ ਲੈ ਲਓ ਪਾਣੀ ਵਾਲੀ ਕਿਚਨ 'ਚੋਂ।
ਮੈਂ ਕਿਹਾ ਤੁਸੀਂ ਬੋਤਲ ਭਰੋ, ਕੱਪ ਪਾ ਲਓ।
ਹਾਂ, ਲੈ ਬੋਤਲ ਆਪਣੀ। ਠੰਡਾ ਪਾਣੀ ਰਹਿਣਾ ਇਹ 'ਚ। ਠੰਡਾ ਹੀ ਪਾਇਆ, ਠੰਡਾ ਹੀ ਰਹਿਣਾ।
ਪਿਆਸ ਲੱਗ ਗਈ।
ਉੱਥੋਂ ਪੀ ਲਓ, ਇੱਥੋਂ ਪੀ ਲਓ, ਇਹਨੂੰ ਕਿਉਂ ਖਾਲੀ ਕਰਨਾ?
ਬੰਦ ਦੇਖ ਲਈ, ਬੰਦ ਹੈ, ਬੰਦ ਹੈ।
ਬੰਦ ਹੈ, ਬੰਦ। ਚਲੋ। ਬਾਹਰ ਦਾ ਮੌਸਮ ਅੱਜ ਵੀ ਗਰਮ ਹੈ ਜੀ। ਤੇ ਦਮਨ ਚਲੀ ਗਈ ਨੀਚੇ। ਦਮਨ, ਹਜੇ ਆਈ ਨਹੀਂ ਵੈਨ। ਮੈਮ ਕਹਿੰਦੇ ਆਨੇ ਆ 5-10 ਮਿੰਟ ਤੱਕ, ਰੁਕ ਜਾਓ ਹਜੇ। ਇੱਥੇ ਰੁਕ ਜਾਓ, ਉੱਥੋਂ ਖੜੇ ਰਹੋਗੇ। ਇਹ ਕਹਿੰਦੇ ਆ ਗਏ ਬਸ ਜੀ। ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਹੈ? ਤੇ ਲਓ ਆਪਾਂ ਵਲੌਗ 'ਚ ਆ ਗਿਆ। ਦਮਨ ਚਲੀ ਗਈ ਸਕੂਲ, ਜਿਵੇਂ ਤੁਸੀਂ ਦੇਖਿਆ, ਤੇ ਟਾਈਮ ਹੋ ਗਿਆ 7:30 ਵਜੇ ਦਾ। ਤੇ ਇੱਧਰ ਤੁਹਾਨੂੰ ਮੈਂ ਇੱਕ ਦਿਖਾਨੀ ਆ, ਪ੍ਰੋ ਮੁੰਡੇ ਦੀ ਆਪਾਂ ਡਿਊਟੀ ਲਾਈ ਹੈ ਸਵੇਰੇ ਸਵੇਰੇ।
ਤਾਰ ਟੁੱਟ ਗਈ ਸੀ ਸਾਡੀ।
ਪ੍ਰੋ ਮੁੰਡਾ ਕਰ ਕਰਕੇ ਬਸ ਤੁਸੀਂ ਮੈਨੂੰ ਪ੍ਰੋ ਮੁੰਡਾ ਹੀ ਬਣਾ ਦਿਓ, ਹੋਰ ਕੀ ਹੈ।
ਬਸ ਮੁੰਡੇ ਹੀ ਬਣ ਰਹੇ ਤੁਸੀਂ ਹੁਣ, ਰੋਜ਼ ਸੈਰ ਕਰਨ ਜਾਂਦੇ ਤੁਸੀਂ, ਮੈਂ ਨਹੀਂ ਮੁੰਡੇ ਖੁੰਡੇ ਬਣ ਜਾਣਾ ਤੇ ਕੁਲਵਿੰਦਰ ਨੂੰ ਪਿੱਛੇ ਛੱਡ ਦੇਣਾ ਤੁਸੀਂ। ਕੁਲਵਿੰਦਰ ਦਾ ਢਿੱਡ ਵੱਡਾ, ਤੁਹਾਡਾ ਢਿੱਡ ਛੋਟਾ ਥੋੜਾ ਜਿਹਾ।
ਦੇਖੋ ਕੀ ਬਣ ਜਾਣਾ ਆਪਾਂ ਨੇ।
ਹਾਂ, ਪ੍ਰੋ ਮੁੰਡੇ ਬਣਨਾ ਕਿ ਹੋਰ ਕੁਝ ਬਣਨਾ?
ਕੁਛ ਨਹੀਂ ਬਣਨਾ ਬਣਨਾ।
ਸੈਰ ਕਰਕੇ ਆ ਗਏ, ਤੁਸੀਂ ਹਾਲਤ ਦੇਖ ਸਕਦੇ, ਪਸੀਨੋ ਪਸੀਨਾ ਹੋਏ ਪਏ। ਤੇ ਪਹਿਲਾਂ ਅੰਦਰ ਬਹਿ ਕੇ ਚੰਗਾ ਫੋਨ ਚਲਾਇਆ, ਉਦੋਂ ਮੇਰੇ ਨਾਲ ਲੜਾਈ ਹੋਈ। ਮੈਂ ਕਿਹਾ ਕੋਈ ਕੰਮ ਕਰ ਲਓ।
ਪਸੀਨਾ ਹੈ ਨਾ, ਉਹ ਬਨੈਣ ਦੇ ਵਿੱਚ ਹੀ ਫਸ ਗਿਆ ਸਾਰਾ ਜਾ ਕੇ, ਬਾਹਰ ਟੀ-ਸ਼ਰਟ ਨਹੀਂ ਆਉਂਦਾ।
ਆਹ ਦੇਖੋ ਅੰਡਰਆਰਮਸ ਦੇਖੋ ਤੁਹਾਡੇ ਗਿੱਲੇ ਹੋਏ ਸਾਰੇ। ਤੇ ਮੇਰੇ ਨਾਲ ਲੜਾਈ ਹੋ ਗਈ ਸਵੇਰੇ ਸਵੇਰੇ। ਮੈਂ ਕਿਹਾ ਕਿ ਫੋਨ ਛੱਡ ਕੇ ਕੋਈ ਕੰਮ ਕਰ ਲਓ, ਕੰਮ ਆਹੀ ਕਰਾਉਣਾ ਸੀ। ਐ ਨਾ ਬੰਨੋ ਤਾਰ, ਉੱਪਰਲੇ ਉਹਦੇ ਚ ਬੰਨੋ ਪਲਾਸ ਨਾਲ। ਤੁਸੀਂ ਤਾਂ ਫਾਹ ਵੱਢ ਉਹ ਚ ਖੋਲੋ ਕੰਪਿਊਟਰ ਵਾਲਾ ਟੇਬਲ, ਉੱਥੇ ਪਿਆ ਪਲਾਸ।
ਪਲਾਸ ਤਾਂ ਹੈ ਹੀ ਨਹੀਂ, ਮਿਲਿਆ ਹੀ ਨਹੀਂ। ਉੱਥੇ ਹੈ ਨਹੀਂ।
ਕੰਮ ਤੋਂ ਟਲਦੇ ਫਿਰਦੇ ਤੁਸੀਂ।
ਟਲਦੇ ਕਿਆ, ਬੰਨ੍ਹ ਤਾਂ ਦਿੱਤੀ।
ਉਹ ਐ ਇਹ ਯਾਰ ਉੱਚੇ ਕੱਪੜੇ ਬਰਾਬਰ ਰਹਿ ਜਾਣੇ ਨੇ, ਉੱਚੀ ਉਹ ਉੱਥੇ ਵੱਜੀ ਸੀ, ਤਾਂ ਕਰਕੇ ਦੋ ਤਾਰਾਂ ਤੇ ਕੱਪੜੇ ਪੈ ਜਾਂਦੇ। ਕਿਉਂ ਟਾਈਮ ਪਾਸ ਕਰਦੇ ਹੋ?
ਪਲਾਸ ਦੀ ਕੀ ਲੋੜ ਹੈ?
ਜੱਟ ਦੇ ਹੱਥ ਹੀ ਪਲਾਸ ਵਰਗੇ ਨੇ।
ਗੱਭਰੂ ਦੀ
ਪਕੜ ਪਲਾਸ ਵਰਗੀ। ਗੱਭਰੂ ਦੀ ਪਕੜ ਵੇਖਨੇ ਪਲਾਸ ਵਰਗੀ ਹੁੰਦੀ ਕਿ ਨਹੀਂ ਹੁੰਦੀ। ਤੇ ਦੇਖ ਲਓ ਜੀ, ਮੇਰੇ ਨਾਲ ਲੜ ਕੇ ਆਏ ਨੇ ਹਨਾ, ਕਹਿੰਦੇ ਕਿ ਮੈਨੂੰ ਇੰਨਾ ਰੁੱਖਾ ਬੋਲੇ ਨਾ, ਮੈਂ ਕਿਹਾ ਤੁਸੀਂ ਬੋਲ ਕਿਵੇਂ ਰਹੇ ਹੋ? ਮੈਨੂੰ ਕਹਿੰਦੇ ਆ ਦੇਖ, ਆ ਦੇਖੋ, ਹੁਣ ਡਰਦੇ, ਕਹਿੰਦੇ ਮੈਂ ਤਾਂ ਤੇਰੇ ਨਾਲ ਪਿਆਰ ਨਾਲ ਬੋਲਿਆ ਸੀ।
ਪਿਆਰ ਨਾਲ ਗੱਲ ਕੀਤੀ।
ਹੁਣ ਡਰ ਲੱਗਣ ਲੱਗ ਪਿਆ ਮੇਰੇ ਤੋਂ, ਹੈਂ?
ਡਰ ਨਹੀਂ ਲੱਗਿਆ, ਪਿਆਰ ਨਾਲ ਬੋਲਿਆ ਸੀ ਯਾਰ।
ਅੱਛਾ, ਚਲੋ ਠੀਕ ਹੈ, ਕੋਈ ਨਾ। ਹੁਣ ਮੈਂ ਕੈਮਰਾ 24 ਘੰਟੇ ਔਨ ਹੀ ਰੱਖਣਾ ਕਿ ਕਿਹੜਾ ਕਿਹੜਾ ਪਿਆਰ ਨਾਲ ਬੋਲਦੇ ਤੁਸੀਂ। ਬੜੀਆਂ ਤੁਹਾਡੇ ਜਿਹੜੇ ਸਿਫਤਾਂ ਕਰਦੀਆਂ ਨਾ ਭੈਣਾਂ, ਅਵਤਾਰ ਬਹੁਤ ਇਨੋਸੈਂਟ ਹੈ, ਫਲਾਣਾ ਹੈ, ਢਿਮਕਾ ਹੈ, ਇਹ ਨਹੀਂ ਪਤਾ ਵਿੱਚੋਂ ਕੀ ਅਵਤਾਰ।
ਬਦਮਾਸ਼ੋਂ ਕਾ ਬਦਮਾਸ਼ ਹੋ।
ਉਹ ਉੱਪਰਲੇ ਉੱਪਰਲੇ ਉਹ ਚ ਬੰਨੋ। ਉਹ ਤੁਸੀਂ ਤੋੜਤੀ ਜੇ ਸਗੋਂ, ਉਹ ਵੱਡੀ ਸੀ। ਆਹ ਦੇਖੋ, ਇਹ ਹੁਣ ਪਲਾਸ ਤੋਂ ਬਿਨਾਂ ਰਾਸ ਨਹੀਂ ਆਉਣੀ, ਲਿਆਉਣਾ ਪੈਣਾ ਪਲਾਸ। ਦੇਖਿਆ ਉੱਚੀ ਹੋ ਗਈ ਨਾ। ਇਹ ਫਤਿਹ ਜਿੱਦਣ ਦੀ ਤੋੜ ਕੇ ਗਿਆ, ਸਾਰਾ ਕੰਮ ਖਰਾਬ ਕਰ ਗਿਆ। ਲਿਆਵਾਂ ਪਲਾਸ ਲੱਭ ਕੇ?
ਹਾਂ।
ਹੈਂ?
ਲਿਆ ਦੇ, ਇਹਦੇ ਨਾਲ ਗੱਲ ਬਣਨੀ ਨਹੀਂ ਯਾਰ।
ਫਿਰ ਉਹੀ ਤਾਂ ਹੀ ਕਹਿ ਰਹੀ ਹਾਂ ਨਾ, ਥੋੜੀ ਜਿਹੀ ਹੋਰ ਖਿੱਚੋ ਇਹਨੂੰ। ਤਾਰ ਅਵਤਾਰ ਬੰਨਣ ਡੇ ਤੇ ਪਸੀਨੋ ਪਸੀਨਾ ਉੱਥੇ ਮੈਂ ਹੋ ਗਈ, ਇੰਨੀ ਗਰਮੀ ਹੈ, ਬੁਰਾ ਹਾਲ। ਤੇ ਚਲੋ ਮੈਂ ਪਲਾਸ ਦੇ ਲਾਂ ਇਹਨਾਂ ਨੂੰ, ਫਿਰ ਮਿਲਦੇ ਆਪਾਂ। ਉਧਰ ਆਪਾਂ ਨੇ ਮਸ਼ੀਨ ਲਾਈ ਹੋਈ, ਕੱਪੜੇ ਸੁੱਕਣੇ ਪਾਣੇ ਨੇ। ਆਹ ਕਿੱਥੋਂ ਲੱਭਿਆ ਹੁਣ? ਆਹ ਦੇਖੋ।
ਘੰਟੇ ਬਾਅਦ ਆਈ ਹੈ ਇੱਥੇ।
ਆਹੋ, ਘੰਟੇ ਬਾਅਦ ਆਈ ਹਾਂ ਮੈਂ, ਵਲੌਗ ਨਾਲ ਹੀ ਆ, ਵਲੌਗ ਆਉਣ ਉਹ ਸੀ ਬਣ ਰਿਹਾ ਸੀ। ਘੰਟੇ ਬਾਅਦ ਨਹੀਂ ਆਈ ਮੈਂ, ਮੈਂ 2 ਮਿੰਟਾਂ ਬਾਅਦ ਆ ਗਈ ਹਾਂ। ਸਵੇਰੇ ਸਵੇਰੇ ਮੌਸਮ ਕਿਵੇਂ ਹੁੰਦਾ ਤਾਂ ਠੰਡਾ ਹੁੰਦਾ ਹੈ?
ਠੀਕ ਹੋ, ਗਰਮੀ ਨਹੀਂ ਹੁੰਦੀ। ਥੋੜਾ ਜਿਹਾ ਨਾ ਉਹ ਚਿਪਚਿਪਾ ਜਿਹਾ ਤਾਂ ਹੁੰਦਾ, ਪਰ ਇਹ ਹੈ ਕਿ ਧੁੱਪ ਦੀ ਤਿੱਖੀ ਧੁੱਪ ਨਹੀਂ ਹੁੰਦੀ।
ਬਸ ਹੁਣ ਧੁੱਪ ਚੜ ਜਾਣੀ ਤਿੱਖੀ। ਲਓ ਜੀ, ਬੰਨ੍ਹਤੀ ਤਾਰ, ਸ਼ੁਕਰ ਹੈ। ਕਿੰਨੇ ਦਿਨ ਹੋ ਗਏ ਸੀ ਤਾਰ ਐਂ ਹੀ ਪਈ ਵਿਚਾਰੀ। ਪਲਾਸ ਨਾ ਕੁੱਟੋ, ਆ ਨੀਚੇ ਵਾਲੀ ਵੀ ਟਾਈਟ ਕਰ ਦਿਓ।
ਫਤਿਹ ਨਾਲ ਲਮਕ ਗਿਆ ਇਹਦੇ, ਨੁਕਸਾਨ ਕਰਕੇ ਗਿਆ।
ਆਪਣੀ ਮੰਮੀ ਨੂੰ ਕੰਪਲੇਂਟ ਪਾਓ ਫਿਰ।
ਹਾਂ, ਕੰਪਲੇਂਟ ਉਹ ਮੰਮੀ ਨੂੰ ਪਾਉਣਾ ਦੀ ਮੰਮੀ ਨੇ ਕਰਨਾ ਆ ਕੇ। ਉਹ ਕਹੇਗਾ ਤੁਸੀਂ ਵੀ ਤਾਂ ਮੰਮਾ।
ਫਤਿਹ ਦੀ ਮੰਮੀ ਨੇ ਕਹਿਣਾ ਸੀਗਾ, ਫਤਿਹ ਏਦਾਂ ਨਹੀਂ ਕਰੀਦਾ।
ਉਹਨੇ ਇਹ ਗੱਲ ਨੂੰ ਕੀ ਮੰਨਣਾ ਸੀ?
ਜੇ ਪੁਰਾਣੇ ਬੁੜੇ ਹੁੰਦੇ ਨਾ, ਮਾਰਦੇ ਚਾਰ ਰੱਖਦੇ ਉਹਦੇ ਸਮਾਂ।
ਤੁਸੀਂ ਤਾਂ ਮੈਂ ਨਹੀਂ ਆ ਕਿਤੇ ਬਹੁਤ ਉਹ ਨਵੇਂ ਹੋ, ਤੁਸੀਂ ਪੁਰਾਣੇ ਬੁੜੇ ਹੋ।
ਨਵੇਂ। ਮਜ਼ਾ ਆਊਗਾ ਹੁਣ ਧੁੱਪ ਨੂੰ।
ਸੈੱਟ ਆ। ਲਓ ਜੀ, ਤਾਰਾਂ ਵੱਜ ਗਈਆਂ, ਵਧਾਈਆਂ ਦੋ, ਸਾਡੇ ਵੀ ਅੱਜ ਤਾਰ ਵੱਜ ਗਈ। ਕਿਹੜੇ ਦਿਨ ਹੋ ਗਏ ਲਮਕਦੀ ਪਈ ਵਿਚਾਰੀ। ਚਲ ਆ ਜਾਓ, ਮੈਂ ਕੱਪੜੇ ਕੱਢ ਕੇ ਲਿਆਉਣ ਲੱਗੀ ਆ, ਫਿਰ ਸੁੱਕਣੇ ਪਵਾਓ, ਮੇਰੇ ਨਾਲ ਕੰਮ ਕਰਾਓ। ਹੈਂ?
ਮੈਂ ਜਾਣ ਦਾ ਟਾਈਮ ਹੋ ਰਿਹਾ।
ਤੇ ਜਾਓ ਜਾਓ, ਮੈਂ ਆਪੇ ਕਰ ਲਾਂਗੀ। ਚਲੋ ਜੀ, ਆਪਣੇ ਕੱਪੜੇ ਧੋਂਦੇ ਪਏ ਨੇ, ਆਪਾਂ ਉਹਨਾਂ ਨੂੰ ਕੱਢ ਲਈਏ, ਮਿਲਦੇ ਆ, ਨਾਲੇ ਬਣਾਉਣਾ ਬ੍ਰੇਕਫਾਸਟ ਆਪਾਂ ਨੇ। ਇੱਕ ਹੱਥ ਨਾਲ ਆਪਾਂ ਨੇ, ਦੋ ਹੱਥਾਂ ਨਾਲ ਆਪਾਂ ਨੇ 10-10 ਕੰਮ ਕਰਨੇ ਨੇ। ਤੇ ਅਵਤਾਰ ਚਲੇ ਗਏ ਨੇ ਆਫਿਸ ਤੇ ਇੱਧਰ ਆਪਾਂ ਵੀ ਕੱਪੜੇ ਧੋ ਕੇ ਤਾਰਾਂ ਭਰਤੀਆਂ ਸਾਰੇ, ਬੈੱਡ ਸ਼ੀਟਾਂ ਵੀ ਧੋਣ ਵਾਲੀਆਂ ਸੀ ਉਹ ਵੀ ਤੇ ਕੱਪੜੇ ਵੀ। ਇਹ ਅੱਜ ਕੱਲ੍ਹ ਦੇ ਕੱਪੜੇ ਨਾ ਛੇਤੀ ਸੁੱਕਦੇ ਨਹੀਂ, ਇਹਨਾਂ ਨੂੰ ਬਾਰ-ਬਾਰ ਪਾਸੇ ਬਦਲਾਉਣੇ ਪੈਂਦੇ ਨੇ ਤਾਂ ਜਾ ਕੇ ਸੁੱਕਦੇ ਨੇ। ਮੌਸਮ ਐਵੇਂ ਦਾ ਹੋਇਆ ਪਿਆ ਨਮੀ ਜਿਹੀ ਵਾਲਾ। ਤੇ ਬਸ ਆਪਾਂ ਪਾ ਤੇ ਥੋੜ੍ਹੇ ਚਿਰ ਬਾਅਦ ਲਾਹ ਲਾਂਗੇ, ਨਹੀਂ ਤਾਂ ਰੰਗ ਖਰਾਬ ਹੋ ਜਾਣਾ ਧੁੱਪੇ। ਕੁਮ ਆਪਾਂ ਨੇ ਕਰ ਲਏ ਸੀ, ਸਫਾਈਆਂ ਹੋ ਗਈਆਂ ਤੇ ਇੱਧਰ ਦਮਨ ਵੀ ਆ ਗਿਆ ਸਕੂਲ ਤੋਂ ਤੇ ਰੋਟੀ ਖਾ ਰਿਹਾ ਮੇਰਾ ਪੁੱਤ। ਰੈਡੀ ਹੋ ਗਿਆ ਵਿਚਾਰਾ ਟਿਊਸ਼ਨ ਨੂੰ। ਬਹੁਤ ਜ਼ਿੰਮੇਵਾਰੀ ਦਮਨ ਦੇ ਸਿਰ ਤੇ, ਛੋਟੀ ਜਿਹੀ ਉਮਰ 'ਚ ਐਡੀਆਂ ਵੱਡੀਆਂ ਜ਼ਿੰਮੇਵਾਰੀਆਂ ਪੈ ਗਈਆਂ ਨੇ। ਨਹੀਂ ਫਿਰ ਪਤਾ ਨਹੀਂ ਲੱਗਿਆ ਮੈਡਮਾਂ ਨੂੰ, ਨਹੀਂ ਪਤਾ ਲੱਗਿਆ ਕਿ ਦਮਨ ਦਾ ਸਿਰ ਵੱਜਿਆ?
ਨਹੀਂ, ਮੈਮ ਨਾਲ ਬੈਠੇ ਸੀ, ਮੈਨੂੰ ਉਹਨਾਂ ਨੂੰ ਪਤਾ ਸੀ ਮੈਂ ਸੋ ਰਹੀ ਹਾਂ।
ਹਾਂ।
ਤੇ ਮੈਂ ਸੋ ਰਹੀ ਸੀਗੀ, ਨੀਂਦ 'ਚ ਸੀਗੀ ਪੂਰੀ ਗੂੜੀ। ਤੇ ਐਂ ਇੱਕਦਮ ਸਿਰ ਵੱਜਿਆ ਥੱਲੇ ਤੇ ਆਪਾਂ ਆਪਣੇ ਨਾਲ ਕੈਂਚੀ ਵਾਲੇ ਪੁਲ ਤੇ ਆਏ ਹੋਏ ਸੀ। ਫਿਰ ਮੈਂ ਉੱਠੀ, ਮੈਂ ਘਰ ਆਉਣਾ ਵਾ।
ਘਰ ਆਉਣ ਵਾਲਾ ਉੱਠੋ। ਵੈਨ 'ਚ ਨੀਂਦ ਪੂਰੀ ਹੋ ਜਾਂਦੀ ਫਤਿਹ ਵਾਂਗੂ, ਹਨਾ? ਕੋਈ ਗੱਲ ਨਹੀਂ, 10th class ਇੱਥੇ ਥੋੜਾ ਕਰਨੀ ਪੈਣੀ ਸਟਰਗਲ, ਹਨਾ? ਆਉਂਦਿਆਂ ਸਾਰੀ ਟਿਊਸ਼ਨ, ਕਿਉਂਕਿ ਰੈਸਟ ਦਾ ਦਮਨ ਨੂੰ ਬਿਲਕੁਲ ਟਾਈਮ ਨਹੀਂ ਮਿਲਦਾ ਵਿਚਾਰੀ ਨੂੰ। ਵੇਖ ਲਓ ਹੁਣ 3:45 ਸਕੂਲੋਂ ਆਈ ਹੈ ਤੇ ਬਸ ਰੋਟੀ ਖਾਧੀ ਤੇ ਨਾਲ ਦੀ ਨਾਲ ਟਿਊਸ਼ਨ। ਟਿਊਸ਼ਨ ਤੋਂ ਆਉਣਾ 6 ਵਜੇ।
ਚੀਨੀ ਹੈਗੀ ਹੋਰ? ਘੱਟ ਹੈ ਚੀਨੀ।
ਕਾਹਦੇ 'ਚ? ਘੱਟ ਘੱਟ ਚੀਨੀ ਲਿਆਵਾਂ? ਲਿਆਉਂਦੀ ਹਾਂ। ਹੁਣ ਅਲਮਾਰੀ 'ਚ ਕੀ ਕਰ ਰਹੀ ਆ ਦਮਨ? ਇੱਕ ਤਾਂ ਦਮਨ ਸਾਡੇ ਦਾ ਨਖਰਾ ਬੜਾ, ਕੱਪੜੇ ਹੀ ਨਹੀਂ ਹੈਗੇ ਦਮਨ।
ਕੱਪੜੇ ਹੀ ਨਹੀਂ ਹੈਗੇ।
ਅਲਮਾਰੀ ਦੇਖੋ ਦਮਨ ਦੀ ਭਰੀ ਪਈ ਹੈ ਤੇ ਕੱਪੜੇ ਹੈ ਨਹੀਂ। ਪਹਿਲਾਂ ਟੀ-ਸ਼ਰਟ ਪਾਈ ਹੈ, ਇਹ ਹੁਣ ਪਸੰਦ ਨਹੀਂ ਆਈ। ਨਹੀਂ ਬੱਚੇ, ਆਹੀ ਪਾ ਕੰਫਰਟ ਆ ਜਿਹੜੀ ਪਾ ਰੱਖੀ ਜੈਗਿੰਗ।
ਇਹ ਕਿਹੜੇ ਪਾਉਣਾ? ਇਹ ਨਹੀਂ ਪਾਉਣੀ ਚਾਹੀਦੀ।
ਕਿਉਂ?
ਮੈਂ ਕਦੇ ਪਾਈ ਨਹੀਂ।
ਪਾ ਤਾਂ ਲਈ ਹੁਣ, ਪਾਈ ਤਾਂ ਨਹੀਂ, ਪਾ ਤਾਂ ਲਈ ਹੈ।
ਨਹੀਂ, ਐਵੇਂ ਉਹ ਪੁਰਾਣੀ ਜਿਹੀ ਹੋ ਗਈ, ਨਵੀਂ ਲੈ ਕੇ ਆਉਂਗੀ।
ਚਲੋ ਨਵੀਂ ਲਿਆਵਾਂਗੇ।
ਕੰਘੀ ਵੀ ਕਰਨੀ ਆ ਮੈਂ।
ਕੰਘੀ ਕਰ ਲੈ, ਕੋਈ ਨਾ, ਹਜੇ ਬਥੇਰਾ ਟਾਈਮ ਪਿਆ, 44 ਹੋਏ ਨੇ। ਆਰਾਮ ਨਾਲ। ਇੱਧਰ ਦਰਵਾਜ਼ਾ ਬੰਦ ਕਰ, ਸਾਰੀ ਕੂਲਿੰਗ ਬਾਹਰ ਜਾ ਰਹੀ ਹੈ, ਅੰਦਰ ਹੀ ਕਰ ਲਓ।
ਲੋ ਜੀ, ਦਮਨ ਨੂੰ ਛੱਡਣ ਚੱਲੇ ਆਂ ਆਪਾਂ ਟਿਊਸ਼ਨ। ਮੈਂ ਨਹੀਂ ਚੱਲੀ, ਮਤਲਬ ਦਮਨ ਚੱਲੀ ਆਪ ਹੀ ਟਿਊਸ਼ਨ। ਤੇ ਮੈਂ ਕੱਲ੍ਹ ਵੀ ਗੱਲ ਕਰਨੀ ਸੀ ਤੇ ਕੱਲ੍ਹ ਵੀ ਮੈਨੂੰ ਚੇਤਾ ਭੁੱਲ ਗਿਆ। ਇੱਕ ਸਪੈਸ਼ਲ ਕਮੈਂਟ ਆ ਤੇ ਸਾਡੇ ਭੈਣ ਹੈਗੇ ਪਟਿਆਲੇ ਤੋਂ, ਸਰਜੀਤ ਕੌਰ, ਪਿੰਡ ਹੈਗਾ ਕੱਲਾ ਮਾਜਰਾ, ਤੇ ਉਹਨਾਂ ਦਾ ਮੈਸੇਜ ਆਇਆ ਸੀ। ਬਹੁਤ ਬਹੁਤ thank you, ਉਹ ਸਾਨੂੰ ਬੜਾ ਪਿਆਰ ਕਰਦੇ ਨੇ, ਵੀਡੀਓ ਸਾਡੀਆਂ ਵੇਖਦੇ ਨੇ ਸਾਰੀਆਂ। ਤੇ ਸੌਰੀ ਜੀ, ਤੁਹਾਡਾ ਪਹਿਲਾਂ ਨਾਂ ਨਹੀਂ ਬੋਲਿਆ ਗਿਆ, ਸਰਜੀਤ ਕੌਰ, ਪਿੰਡ ਕੱਲਾ ਮਾਜਰਾ ਤੋਂ। ਤੇ thank you so much, ਤੁਸੀਂ ਇੰਨਾ ਪਿਆਰ ਕਰਦੇ ਹੋ। ਫਿਰ ਵੀ ਜੇ ਮੈਨੂੰ ਕੋਈ ਨਾਂ ਲੈਣ 'ਚ ਗਲਤੀ ਹੋ ਗਈ ਹੋਈ ਤਾਂ ਉਹਦੇ ਲਈ ਸੌਰੀ। ਬਹੁਤ ਵਧੀਆ ਲੱਗਦਾ ਜਦੋਂ ਆਪਣੇ ਭੈਣ ਭਰਾਵਾਂ ਦੇ ਕਮੈਂਟ ਆਉਂਦੇ ਨੇ, ਬਹੁਤ ਹੀ ਜ਼ਿਆਦਾ ਵਧੀਆ ਲੱਗਦਾ। ਤੇ ਬਹੁਤ ਬਹੁਤ thank you, ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਹੋ। ਤੇ ਇੱਕ ਕਮੈਂਟ ਹੋਰ ਸੀ ਕਵਲਜੀਤ ਕੌਰ ਦਾ, ਉਹ ਕਹਿੰਦੇ ਕਿ ਦੀਦੀ ਤੁਸੀਂ ਨਾ ਜਿਹੜੀ ਇਹ ਸੂਟਾਂ ਵਾਲੀ ਵੀਡੀਓ ਨਾ ਇਸੇ ਚੈਨਲ ਤੇ ਪਾਇਓ। ਠੀਕ ਹੈ ਜੀ, ਤੁਹਾਡਾ ਕਮੈਂਟ ਆਇਆ ਕੱਲਿਆਂ ਦਾ, ਹੋਰ ਹਜੇ ਕਿਸੇ ਦਾ ਆਇਆ ਨਹੀਂ। ਤੇ ਚਲੋ ਜੀ, ਕਮੈਂਟ ਕਰਨ ਲਈ ਬਹੁਤ ਬਹੁਤ thank you, ਤੁਸੀਂ ਇੰਨਾ ਪਿਆਰ ਕਰਦੇ ਹੋ, ਬੜਾ ਵਧੀਆ ਲੱਗਦਾ, thank you so much. ਤੇ ਚਲੋ ਸਾਡਾ ਦਮਨ ਹੋ ਰਿਹਾ ਲੇਟ ਤੇ ਦਮਨ ਨੂੰ ਭੇਜੀਏ ਸਕੂਲ ਅਸੀਂ, ਸਕੂਲ ਟਿਊਸ਼ਨ ਭੇਜੀਏ। ਦਮਨ ਰੈਡੀ ਦੇ ਲੋ, ਚੇਂਜ ਕਰ ਲਏ ਨੇ ਕੱਪੜੇ, ਜਾਣ ਲੱਗਿਆ ਕੱਪੜੇ ਚੇਂਜ ਹੁੰਦੇ ਨੇ ਕਿ ਆਹ ਨਹੀਂ ਪਾਣਾ ਤੇ ਉਹ ਨਹੀਂ ਪਾਣਾ। ਠੀਕ ਹੈ ਬੱਚੇ, ਬਾਏ ਪੁੱਤਰੀ, ਬਾਏ। ਮੈਂ ਬਾਹਰੋਂ ਦੇਖਦੀ ਹਾਂ। ਦਮਨ ਆਉਂਦੀ ਜਦੋਂ ਰੌਣਕ ਜਿਹੀ ਲੱਗ ਜਾਂਦੀ, ਮੈਂ ਫੇਰ ਕੱਲੀ ਜਿਹੀ ਰਹਿ ਜਾਂਦੀ। ਹੁਣ ਦਮਨ ਨੇ 6 ਵਜੇ ਆਉਣਾ। ਇੱਧਰ ਮੈਂ ਭਿਓਏ ਹਨ ਅੱਜ ਛੋਲੇ ਤੇ ਧੁੱਪੇ ਰੱਖੇ ਹਨ, ਧੁੱਪੇ ਰੱਖ ਦਿੰਦੀ ਹਾਂ ਤੇ ਦਮਨ ਜਾਊਗਾ ਹੁਣ। ਬਹੁਤ ਗਰਮੀ ਹੋਈ ਪਈ ਆ, ਹੁਣ ਹਵਾ ਚੱਲਣ ਲੱਗੀ, ਸਵੇਰ ਦੀ ਹਵਾ ਨਹੀਂ ਚੱਲੀ। ਤੇ ਆਪਾਂ ਕੱਪੜੇ ਕੁੱਪੜੇ ਫੋਲਡ ਕਰ ਲਏ, ਸਾਰਾ ਕੁਝ ਕੰਮ ਆਪਣੇ ਨਿਬੜ ਗਏ ਨੇ, ਸਿਰਫ ਹੁਣ ਰਾਤ ਨੂੰ ਸਬਜ਼ੀ ਬਣਾਉਣੀ ਹੈ। ਪਸੀਨਾ ਆਈ ਜਾ ਰਿਹਾ। ਤੇ ਅਮਨ ਨੇ ਵੀਡੀਓ ਪਾਈ, ਮੈਂ ਵੀਡੀਓ ਦੇਖ ਰਹੀ ਸੀ ਕਿ ਅਮਨ ਨੂੰ ਸਪਾਂਸਰ, ਕਿ ਅਮਨ ਨੂੰ ਕੈਨੇਡਾ ਤੋਂ ਆਫਰ ਆਇਆ ਸੀ, ਕਹਿ ਰਹੇ ਸੀ ਬੁਟੀਕ ਵਾਸਤੇ ਐਗਜ਼ੀਬਿਸ਼ਨ ਲਾਣੀ ਹੈ, ਇਹੋ ਜਿਹਾ ਕੁਛ। ਤੇ ਦੇਖੋ ਕਰਦੇ ਆ ਸਲਾਹ ਕੀ ਬਣਦਾ। ਜਿਹੜੇ ਕੱਪੜੇ ਧੋਤੇ ਸੀ ਫੋਲਡ ਕਰਕੇ ਤੈਹਾਂ ਲਾ ਕੇ ਰੱਖਤੇ, ਕੁਛ ਅਜੇ ਰਹਿੰਦੇ ਨੇ ਤੇ ਇਹਨਾਂ ਨੂੰ ਹੁਣ ਅਲਮਾਰੀਆਂ 'ਚ ਰੱਖਣੇ ਆ ਤੇ ਨਾਲੇ ਬਣਾਉਂਦੇ ਆ ਘੁੱਟ ਚਾਹ ਦਾ ਤੇ ਚਾਹ ਪੀਂਦੇ ਆ। ਗਰਮੀ ਨੇ ਤਾਂ ਧੂੰਆਂ ਕਢਾ ਦਿੱਤਾ। ਲਓ ਜੀ, ਦਮਨ ਆ ਗਿਆ ਟਿਊਸ਼ਨ ਤੋਂ ਤੇ ਦਮਨ ਲਈ ਆਪਾਂ ਕਰ ਰਹੇ ਹਾਂ ਦੁੱਧ ਗਰਮ। ਜ਼ਿਆਦਾ ਤਾਂ ਨਹੀਂ ਕਰਨਾ, ਗਰਮ ਹੀ ਹੈ, ਮਤਲਬ ਗਰਮ ਉਬਾਲਿਆ ਹੋਇਆ, ਬਸ ਥੋੜ੍ਹੀ ਜਿਹੀ ਚਾਹ ਪੱਤੀ ਪਾਤੀ। ਠੀਕ ਹੈ।
ਬਸ ਮੰਮਾ, ਇੰਨੀ ਨਹੀਂ।
ਦੁੱਧ ਆ ਪੁੱਤ ਸਾਰਾ, ਉਹ ਤਾਂ ਚਾਹ ਵਾਲਾ ਪਤੀਲਾ ਸੀ ਨਾ ਤੇ ਉਹ ਹੋ ਗਿਆ। ਦੁੱਧ ਲਾ ਲਓ, ਚਾਹ ਲਾ ਲਓ। ਤੇ ਇੱਧਰ ਆਪਾਂ ਬਣਾਣੇ ਛੋਲੇ ਤੇ ਆਪਾਂ ਪਿਆਜ਼, ਲਸਣ।
ਮੰਮਾ, ਉਹ ਸਪਰਾਊਟਸ ਯਾਰ ਬਣਾ ਦਿਓ।
ਲੈ ਬਣਾ ਦਾਂਗੇ, ਦਾਲ ਆਪਣੇ ਕੋਲ ਮੂੰਗੀ ਦੀ ਪਈ ਤੇ ਨਾਲ ਕਾਲੇ ਛੋਲੇ ਹਨਾ। ਉਹ ਕਾਲੇ ਛੋਲੇ ਭਿਓਏ ਨੇ, ਉਹਨਾਂ ਨੂੰ ਕੱਢ ਲੈਂਦੇ ਆ ਤੇ ਦਾਲ ਭਿਉਂ ਦਿੰਦੇ ਆ। ਤੇ ਉਹ ਪੁੱਤ ਇੱਕ ਦਿਨ ਵਾਸਤੇ ਰੱਖਣੇ ਪੈਣੇ ਨੇ।
ਫਿਰ ਉਹ ਕਿਵੇਂ ਨਿਕਲਣਗੇ ਸਪਰਾਊਟਸ?
ਤਾਂ ਫਿਰ ਬਾਹਰ ਉਹ ਜਿਹੜਾ ਮਲਮਲ ਦਾ ਕੱਪੜਾ ਹੁੰਦਾ ਨਾ, ਜਿਵੇਂ ਆਹ ਚੁੰਨੀ ਹੈ, ਇਹਦੇ ਵਿੱਚ ਆਪਾਂ ਨੇ ਬੰਨ੍ਹ ਕੇ ਰੱਖ ਦੇਣੇ ਨੇ ਛੋਲੇ, ਜੋ ਵੀ ਤੁਸੀਂ ਪਾਣੇ, ਛੋਲੇ ਤੇ ਮੂੰਗੀ ਦੀ ਦਾਲ ਜਿਹੜੀ ਹੁੰਦੀ ਸਾਬਤ, ਤੇ ਉਹਦੇ ਫਿਰ ਉਹ ਜਿਹੜੇ ਪੁੰਗਰ ਜਿਹੇ ਨਿਕਲ ਆਉਂਦੇ ਨੇ ਨਾ, ਉਹ ਬਹੁਤ ਹੀ ਹੈਲਦੀ ਹੁੰਦੇ, ਬਹੁਤ ਜ਼ਿਆਦਾ ਹੀ ਹੈਲਦੀ ਹੁੰਦੇ ਖਾਣ ਵਾਸਤੇ। ਦਮਨ ਦਾ ਦਿਲ ਕਰ ਰਿਹਾ ਖਾਣ ਦਾ।
ਭਿਉਂ ਦਿਆ ਕਰੋ ਫਿਰ ਮੰਮਾ, ਰੋਜ਼ ਹੀ ਖਾਇਆ ਕਰੂੰਗੀ।
ਚਲ ਠੀਕ ਹੈ, ਕੋਈ ਨਾ। ਮੈਂ ਛੋਲੇ ਤਾਂ, ਛੋਲੇ ਆਪਾਂ ਥੋੜੇ ਜਿਹੇ ਪਾ ਲਓ, ਛੋਲੇ ਪਾ ਲਓ, ਥੋੜੀ ਮੂੰਗੀ ਦਾਲ ਪਾ ਲਓ ਤੇ ਇੱਕ ਹੋਰ ਜੋ ਆਪ ਤੁਹਾਡੀ ਮਰਜ਼ੀ ਹੈ, ਵਾਈਟ ਚਨੇ ਪਾ ਲਓ, ਸਾਰਾ ਕੁਝ ਪਾ ਕੇ ਭਿਓ ਕੇ ਬਹੁਤ ਵਧੀਆ ਬਣ ਜਾਂਦੇ ਨੇ। ਇੱਕ ਦਿਨ ਵਾਸਤੇ ਰੱਖਣੇ ਪੈਂਦੇ। ਵੈਸੇ ਹੁਣ ਗਰਮੀ ਹੈ, ਗਰਮੀ ਕਰਕੇ ਸ਼ਾਇਦ ਉਹ ਛੇਤੀ ਪੁੰਗਰ ਜਾਣ, ਹਨਾ? ਚਲੋ ਬਣਾ ਲਾਂਗੇ। ਉਹ 'ਚ ਨਿੰਬੂ ਨੂੰਬੂ ਪਾ ਕੇ, ਉਬਾਲ ਕੇ। ਦਮਨ, ਅੱਜ ਆਪਣੇ ਯਾਰ ਪਿਆਜ਼ ਖਤਮ ਹੋ ਗਏ ਨੇ। ਤੇ ਸਾਰਾ ਕੁਝ ਪਾ ਕੇ ਤੇ ਬਹੁਤ ਹੀ ਘੈਂਟ ਬਣਦੇ।
ਪਾਪਾ ਤੋਂ ਮੰਗਵਾ ਲਓ।
ਚਾਹੇ ਤੁਸੀਂ ਉਹ 'ਚ ਟਮਾਟਰ ਪਾ ਲਓ, ਪਿਆਜ਼ ਪਾ ਲਓ, ਨਿੰਬੂ ਪਾ ਲਓ, ਹਰਾ ਧਨੀਆ ਪਾ ਲਓ, ਹਰੀ ਮਿਰਚ ਪਾ ਲਓ।
ਹਾਂ, ਭਿਓ ਦੋ ਫਿਰ, ਮੈਨੂੰ ਕੱਲ ਟਿਫਨ 'ਚ ਦਿਓ।
ਹਾਂ ਹਾਂ, ਮੈਂ ਛੋਲੇ ਕੱਢ ਦਿੰਦੀ ਹਾਂ। ਆਹ ਦੇਖ, ਮੂੰਗੀ ਦਾਲ ਪਈ ਹੈ, ਮੈਂ ਭਿਓ ਦਿੰਦੀ ਹਾਂ ਟਿਫਨ 'ਚ। ਉਹਦੇ ਨਾਲ ਉਹ ਤਾਂ ਪੁੱਤ ਸਵੇਰੇ ਬ੍ਰੇਕਫਾਸਟ ਕਰ ਜਿਆ ਕਰੋ।
ਨਹੀਂ, ਮੈਮ ਵੀ ਲੈ ਕੇ ਆਈ ਸੀ ਅੱਜ, ਫਿਰ ਛੁੱਟੀ ਵੇਲੇ ਮੈਮ ਨੇ ਖਾਦਾ ਸੀ।
ਜਾਂ ਫਿਰ ਰੋਟੀ?
ਮੈਮ ਨੇ ਮੈਨੂੰ ਪੁੱਛਿਆ ਸੀ, ਬਸ ਮੈਂ ਨਾ ਕਰਤੀ।
ਅੱਜ ਖਾ ਲੈਂਦਾ, ਦਿਲ ਕਰਦਾ ਸੀ ਤੇ ਲੈ।
ਬਸ ਫਿਰ ਉਹ ਟੀਚਰਾਂ ਸਾਹਮਣੇ ਮੈਂ ਬੇਇੱਜ਼ਤੀ ਨਹੀਂ ਰਹਿੰਦੀ ਨਾ।
ਲੈ ਫਿਰ ਕੀ ਹੋ ਗਿਆ ਤੇ ਮੈਡਮ ਨੇ ਪੁੱਛਿਆ ਸੀ, ਖਾ ਲੈਂਦੇ ਤੁਸੀਂ। ਹੈਂ? ਨਹੀਂ, ਫਿਰ ਨਾਲ ਟਿਫਨ ਵੀ ਲੈ ਕੇ ਜਾਇਆ ਕਰਨਾ, ਲੰਚ ਵੀ ਜਿਹੜਾ।
ਟਿਫਨ ਵੀ, ਫਰੂਟ ਵੀ, ਲੰਚ ਵੀ ਤੇ ਉਹ ਪੁੰਗਰੇ ਵੀ।
ਅੱਛਾ, ਠੀਕ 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 ਹੈ, ਠੀਕ ਹੈ। ਚਲੋ ਮੈਂ ਕੋਈ ਨਾ, ਅੱਜ ਮੈਂ ਭਿਉਂ ਦੇਣੀ ਆ, ਜੇ ਸਵੇਰ ਤੱਕ ਪੁੰਗਰ ਗਏ, ਕਿਉਂ ਦਾਲ ਤਾਂ ਆਪਾਂ ਨੇ ਹੁਣ ਭਿਉਣੀ ਹੈ, ਦਾਲ ਨੂੰ ਥੋੜਾ ਟਾਈਮ ਲੱਗਣਾ, ਛੋਲੇ ਆਪਣੇ ਸਵੇਰ ਦੇ ਭਿੱਜੇ ਪਏ ਨੇ।
ਠੀਕ ਹੈ।
ਚਲੋ ਮੈਂ ਬਣਾ ਦਿੰਦੀ ਹਾਂ। ਤੇ ਜਿਨ੍ਹਾਂ ਦੇ ਮੇਰੇ ਭੈਣ ਭਰਾਵਾਂ ਦੇ ਕਮੈਂਟ ਆਏ, ਸਾਰਿਆਂ ਦਾ ਬਹੁਤ ਬਹੁਤ thank you. ਤੇ ਇੱਕ ਭੈਣ ਕਹਿ ਰਹੀ ਹੈ ਕੜਾਈ ਵਾਸਤੇ, ਉਹ ਕਹਿੰਦੇ ਸਿਰਕਾ ਤੇ ਉਹ ਪਾ ਕੇ ਨਾ, ਹੋਰ ਪਤਾ ਕੀ ਦੱਸਿਆ ਸੀ, ਉਹਦੇ ਨਾਲ ਸਾਫ਼ ਕਰੋ ਸਟੀਲ ਬ੍ਰਸ਼ ਨਾਲ। ਤੇ ਜ਼ਰੂਰ ਕੋਸ਼ਿਸ਼ ਕਰਾਂਗੀ ਮੈਂ ਸਾਫ਼ ਕਰਨ ਦੀ, ਜੇ ਹੋ ਗਈ ਤਾਂ ਵਧੀਆ ਗੱਲ ਹੈ। ਤੇ ਇੱਕ ਮੇਰੀ ਭੈਣ ਕਹਿ ਰਹੀ ਸੀ ਕਿ ਤੁਸੀਂ ਕਲਰ ਉਹ ਲਾਇਆ ਡਾਈ, ਮੈਂ ਹਜੇ ਕੋਈ ਕਲਰ ਨਹੀਂ ਜੀ ਲਾਇਆ, ਬਸ ਉਹੀ ਲਾ ਰਹੀ ਹਾਂ, ਹਜੇ ਲਾਵਾਂਗੀ ਜਦੋਂ ਹੁਣ ਵਾਈਟ ਵਾਲ ਆ ਗਏ ਨੇ ਥੋੜ੍ਹੇ ਥੋੜ੍ਹੇ, ਤੇ ਹੁਣ ਲਾਵਾਂਗੀ। ਜਿਸ ਦਿਨ ਲਾਇਆ ਫਿਰ ਮੈਂ ਤੁਹਾਡੇ ਨਾਲ ਜ਼ਰੂਰ ਵੀਡੀਓ ਸ਼ੇਅਰ ਕਰਾਂਗੀ। ਇੱਧਰ ਆਪਾਂ ਟਮਾਟਰ ਪਿਆਜ਼ ਦਾ ਤੜਕਾ ਕਰ ਰਹੇ ਹਾਂ ਰੈਡੀ। ਮੈਂ ਨਾ ਟਮਾਟਰ ਛਿਲਕਾ ਲਾ ਕੇ ਹੀ ਪਾਉਂਦੀ ਹਾਂ, ਮੈਂ ਕਦੇ ਵੀ ਛਿਲਕੇ ਨਾਲ ਨਹੀਂ ਪਾਏ।
ਕਿਉਂਕਿ ਫਿਰ ਉਹਦੇ ਡਾਈਜੈਸਟ ਨਹੀਂ ਹੁੰਦੇ ਛਿਲਕੇ ਨਾ।
ਹਾਂ, ਉਹ ਇਹ ਨਾ ਗਲਦੇ ਨਹੀਂ ਹੈਗੇ, ਜਿੰਨੇ ਮਰਜ਼ੀ ਗ੍ਰਾਈਂਡ ਕਰਕੇ ਪਾ ਲਈਏ ਫਿਰ ਤਾਂ ਕੀ ਦੇਖਦੇ ਨੇ। ਜੇ ਆਪਾਂ ਜਿਵੇਂ ਕਿਸੇ ਹੋਰ ਸੁੱਕੀ ਸਬਜ਼ੀ 'ਚ ਪਾਣੇ ਹੋਣ ਨਾ, ਫਿਰ ਉਹ ਛਿਲਕੇ ਅਲੱਗ ਹੀ ਰਹਿੰਦੇ ਨੇ। ਤੇ ਮੈਂ ਪਿਆਜ਼ ਤੇ ਲਸਣ ਤੇ ਟਮਾਟਰ ਇਕੱਠੇ ਹੀ ਸਾਰੇ ਗ੍ਰਾਈਂਡ ਕਰ ਲੈਂਦੀ। ਚਲ ਦਮਨ, ਤੁਸੀਂ ਪੀਓ ਪੁੱਤ ਆਪਣਾ ਚਾਹ, ਠੀਕ ਹੈ?
ਹੂੰ।
ਤੇ ਇੱਧਰ
ਦੇਖਿਓ ਮੇਰਾ ਹਾਲ ਕੀ ਹੋ ਗਿਆ ਵਲੌਗ ਬਣਾਉਂਦੇ ਬਣਾਉਂਦੇ।
ਹੋ ਵਲੌਗ ਨੂੰ ਬਹੁਤ ਮਿਹਨਤ ਲੱਗਦੀ ਹੈ ਜੀ, ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਿਉਂਕਿ ਤੁਹਾਡੇ ਸਾਹਮਣੇ ਗਰਮੀ 'ਚ ਨਾਲ ਕੰਮ ਕਰਨਾ, ਨਾਲ ਵਲੌਗ ਬਣਾਉਣਾ, ਹਨਾ, ਤੇ ਬਹੁਤ ਵਧੀਆ ਲੱਗਦਾ ਐ, ਲੱਗਦਾ ਕਿ ਆਪਣੇ ਭੈਣ ਭਰਾਵਾਂ ਨਾਲ ਗੱਲਾਂ ਕਰਦੇ ਆ। ਇਸ ਕਰਕੇ ਪਿਆਰ ਫੁੱਲ ਦਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਬਸ ਬਸ, ਬਾਏ।
ਹੁਣ ਦਮਨ ਨੂੰ ਦੇਖ ਕੇ ਦੇਖ ਲਓ ਤੁਸੀਂ ਕੀ ਹਾਲ ਬਣਿਆ ਉਹਦਾ ਫਿਰ ਗਰਮੀ ਦੇ ਵਿੱਚ। ਚਲੋ ਮੈਂ ਬਣਾ ਸਬਜ਼ੀ ਤੇ ਆਉਣੀ ਆ ਮੈਂ ਅੰਦਰ, ਤੁਸੀਂ ਬੈਠੋ ਰਮਨ, ਜਾਓ ਏਸੀ ਲਾ ਲਓ, ਚਾਹ ਪੀ ਲਓ, ਮੈਂ ਆ ਗਈ।
ਠੀਕ ਹੈ, ਲਾ ਰਹੀ ਹਾਂ।
ਲਓ ਜੀ, ਇੱਧਰ ਛੋਲੇ ਲਿਆਂਦੇ ਆਪਾਂ ਨੇ ਤੇ ਇੱਧਰ ਤੜਕਾ ਵੀ ਆਪਾਂ ਨੇ ਕਰ ਰਹੇ ਹਾਂ ਰੈਡੀ। ਇਹਦੇ ਦਮਨ ਵਾਸਤੇ ਕੱਢਤੇ ਨੇ ਛੋਲੇ ਤੇ ਦਾਲ ਆਪਾਂ ਮੂੰਗੀ ਦੀ ਭਿਉਂਦੇ ਆ। ਸਬਜ਼ੀ ਨੂੰ ਤੜਕਾ ਲਾਤਾ ਆਪਾਂ ਨੇ, ਸਬਜ਼ੀ ਰੱਖ ਕੇ ਸੀਟੀਆਂ ਦੀ ਤੁਸੀਂ ਆਵਾਜ਼ ਸੁਣਦੇ ਹੋਣੇ ਪਿੱਛੇ, ਤੇ ਆਪਾਂ ਆ ਗਏ ਬਾਹਰ। ਬਾਹਰ ਥੋੜ੍ਹਾ ਜਿਹਾ ਮੌਸਮ ਡਾਊਨ ਹੋਇਆ, ਮੈਂ ਕਿਹਾ ਬਾਹਰ ਬਹਿੰਦੇ ਹਾਂ। ਤੇ ਚਲੋ ਜੀ, ਅੱਜ ਦੇ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ। ਉਮੀਦ ਕਰਦੇ ਹਾਂ ਅੱਜ ਦਾ ਵਲੌਗ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਬਾਏ ਬਾਏ ਸਾਰਿਆਂ ਨੂੰ।